ਸੇਵਾ ਤੇ ਚੱਲੇ ਆ। ਪਿੰਡ ਮੇਲਾ ਸੇਵਾ ਜੀ। ਘੜੁੱਕੇ ਦੇ ਡਰਾਈਵਰ ਚੜ ਗਏ ਨੇ। ਡਰਾਈਵਰ ਸਾਹਿਬ, ਇਹ ਪੁਸ਼ ਸਟਾਰਟ ਨਹੀਂ ਕਿ ਇਹ ਹੱਥਾਂ ਸਟਾਰਟ ਵਾ?
ਚੋਟੀ ਦੇ ਹੱਥਾਂ ਚਾੜ।
ਆਹਾ ਹਾ, ਚੱਲ
ਓਏ ਮੇਰਾ ਫੋਨ ਫੜੀ, ਫੋਨ ਨਾ ਡੇਪੇ। ਆਹੋ, ਗਾੜੀ ਨੇ ਸਾਰੇ ਨੇ ਤਾਂ ਕੰਮ ਜਾਣਾ ਹੋਵੇ। ਪਤਾ ਹੁੰਦਾ ਕੋ ਵਾਹਿਗੁਰੂ ਬੋਲੇ
ਏ
ਹੱਥੀ ਨਾ ਵਿੱਚ ਰੇੜਦੀ।
ਸੋ ਨਿਹਾਲ।
ਗੇਅਰ ਕੱਢਦਾ ਵਾ ਮੈਂ, ਪਰੇ ਹੋ ਜਾ ਗਾੜੀ ਨੂੰ।
ਰੇ ਦੇ।
ਏ ਆ ਸ਼ਾਬਾਸ਼, ਪਹਿਲੇ ਪਹਿਲੇ ਸਲਫ ਦੇ ਤਿਆਰ।
ਓ ਬੱਲੇ, ਗੇਰ ਤਿੰਨ ਇਹ ਗਾੜੀ ਗਾੜੀ ਹਾਰ ਲੈ ਪੰਜਾਂ ਵਾਲੀ ਆ।
ਓਏ ਇਹਦੇ ਚ ਇਹਦੇ ਚ ਪਾਣੀ ਚੈੱਕ ਕੀਤਾ ਵਾ? ਇਹ ਮਰਸਡੀ ਚ ਪਾਣੀ ਪਾਣੀ ਡਿੱਗੀ ਜਗ੍ਹਾ ਵਾ ਨਾ।
ਐਹੋ ਨਹੀਂ ਨਹੀਂ
ਚੱਲੇ ਜੀ ਬਰਫ ਲੈਣ ਅਸੀਂ। ਬੜੀ ਗਰਮੀ ਪਰ ਬੰਬੇ ਤੇ ਲੱਗੀ ਨਹੀਂ, ਇੱਥੇ ਲੱਗੀ ਆ ਬਹੁਤ ਗਰਮੀ। ਪਾਣੀ ਚੈੱਕ ਕਰਨਾ ਚਾਚਾ?
ਪਾਣੀ ਪਾ ਪਾ ਲਿਆ ਬਾਕੀ ਦਾ ਨਹੀਂ।
ਆ ਜਾ ਆ ਜਾ। ਤੇਲ ਕਿੰਨਾ ਕੁ ਆ? ਆ
ਆਇਆ ਏ
ਆ ਮੁੰਡੇ ਦੂਰੋਂ ਦੂਰੋਂ ਮੇਲਾ ਵੇਖਣ ਆ ਚੁੱਕੇ ਆ। ਵੇਖੋ, ਡਰਦਾ ਕਿਉਂ ਆ?
ਵਾਹਿਗੁਰੂ ਜਪੋ ਸਤਨਾਮ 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 ਜੀ।
ਆਹਾ, ਡਰਾਈਵਰ ਡਰਾਈਵਰ ਦੂਰੋਂ ਦੂਰੋਂ ਪਹੁੰਚੇ ਆ।
ਵਾਹਿਗੁਰੂ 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 ਜੀ। ਇਹ ਤੇ ਨਹੀਂ ਮਾਣ ਹੈਗਾ ਹੈ, ਪਰ ਨਹੀਂ ਦੁਬਈ ਦਾ ਲਾਇਸੈਂਸ ਹੈਗਾ, ਬਣਾ ਕੇ ਲਿਆਇਆ ਮੁੰਡਾ।
ਨਹੀਂ ਨਹੀਂ, ਪ੍ਰੈਸ਼ਰ ਪ੍ਰੈਸ਼ਰ ਲੀਕ ਹੋਇਆ ਵਾ। ਉਹ ਦੁਬਈ ਆ, ਇੰਡੀਆ ਘੜੁੱਕਾ ਵਾ, ਇਹ ਦੂਜਾ
ਇਹ ਮੰਮਾ ਇਹ ਦੂਜਾ ਦੁਬਈ ਦਾ ਲਾਇਸੈਂਸ ਬਣਾ ਕੇ ਲਿਆਇਆ।
ਇਹ ਮੇਡ ਇਨ ਪੰਜਾਬ ਹੀ ਆ ਨਾ।
ਏਦਾਂ ਦੇ ਕੱਲ ਤੱਕ ਲੈ ਕੇ ਆਉਣੀ ਉੱਥੋਂ ਬਰਫ।
ਮੇਡ ਇਨ ਪੰਜਾਬ।
ਜਾਂ ਆਪਾਂ ਪੱਕੇ ਪੱਕੇ ਚੜ੍ਹ ਲੱਗ ਨਾ
ਏਦਾਂ ਦੇ ਕੱਲ ਤੱਕ ਲੈ ਕੇ ਆਉਣੀ।
ਨਹੀਂ ਓਏ, ਮੇਰੇ ਬਲੇ ਜਾਣਾ ਵਾ।
ਨਹੀਂ ਨਹੀਂ, ਕੋਈ ਨਹੀਂ ਹੁੰਦਾ, ਰੱਖਣਾ ਡਾਲਰ ਡਾਲਰ ਬਹੁਤ ਹੈ, ਨਹੀਂ ਬਹੁਤ ਹੈ, ਨਹੀਂ ਬਹੁਤ ਹੈ।
ਆ ਫੋਨ ਫੜ ਲਿਆ।
ਅੱਗ ਲਾ ਕੇ ਫੂਕ ਦਾਂਗੇ ਤੇਰੇ ਯਾਰ।
ਆਂਦਾ ਅੱਗ ਲਾ ਕੇ ਫੂਕ ਦਾਂਗੇ ਤੇਰੇ ਯਾਰ ਨੂੰ।
ਰੁਪਈਏ ਪੰਜਾਹ ਕੱਢ
ਮਾਮਾ ਚਾਲੀ ਹੈਗੇ ਆ।
ਆ ਓਏ, ਇਹ ਤੇਰੇ ਤੇਰੇ ਆਪਣੇ ਕਾਟੇ ਤੇ ਬਰਫ ਮੰਗਾਈ ਆ।
ਓਏ ਐਵੇਂ ਬਰਫ ਚਾਲੀਆਂ ਦੀ ਬਰਫ ਕਿੱਥੋਂ ਲੈ ਕੇ ਆਉਣੀ ਮਾਮਾ? ਇਹ ਠੰਡਿਆਂ ਦੀ ਆ।
ਦੁਕਾਨਾਂ ਲੱਗ ਚੁੱਕੀਆਂ ਨੇ। ਕਹਿੰਦੇ ਬਈਏ ਗਾਜੀਵਾਲ ਦਾ ਮੇਲਾ, ਉਹ ਠੰਡਿਆਂ ਦਾ ਲੰਗਰ ਤੇ ਇੱਥੇ ਮੰਚ- ਓਏ ਮਨਚੂਰੀਅਨ ਲੱਗਣਾ, ਕੀ ਲੱਗਣਾ?
ਗਾਜ਼ੀਵਾਲ ਦਾ ਮੇਲਾ ਸਟਾਰਟ ਆ, ਉਹ ਗਾੜੀ ਠੰਡਿਆਂ ਦਾ ਲੰਗਰ। ਨਹੀਂ ਨਹੀਂ, ਆਹ ਟਿੱਕੀ ਤੇ ਨਿਊਡਲ ਤੇ ਗੋਲ ਗੱਪਾ।
ਹਾਂ, ਆ ਇਹ ਘਰ 'ਚ ਤਿੰਨ ਲੰਗਰ ਲੱਗਣੇ, ਉਹ ਵੀ ਦਰਸ਼ਨ ਕਰਾਉਣੇ ਤੁਹਾਨੂੰ ਅਸੀਂ।
ਟਿੱਕੀ, ਗੋਲ ਗੱਪਾ ਤੇ ਚਾਰ ਬਾਰ ਤਿਆਰ ਨੇ।
ਇੱਥੇ ਤਿਆਰ ਹੋਣ ਡਿਆ ਲੰਗਰ, ਤਿਆਰ ਬਰ ਤਿਆਰ ਨੇ।
ਡਰਾਈਵਰ ਨੂੰ ਸ਼ੀਸ਼ੇ ਲਵਾ ਕੇ ਦੇਣੇ ਸਾਈਡ ਗਲਾਸ ਤੋਂ, ਜਿਹੜਾ ਮਗਰ ਵੇਖ ਸਕੇ ਧੁੰਦ ਹੀ ਧੁੰਦ ਦੀ ਇਹਦੀ।
ਪਰ ਆ ਸੇਠ ਗੱਡੀ ਪਰੇ ਕਰਿਓ।
ਇਹ ਸਾਡੇ ਪਿੰਡ ਦਾ ਮਿਸਤਰੀ ਆ,
ਇਹ ਸਾਡੇ ਪਿੰਡ ਦਾ ਮਿਸਤਰੀ ਸਾਹਿਬ।
ਪਰ ਪਿੰਡ 'ਚ ਕੋਈ ਨਹੀਂ ਇਹਨੂੰ ਕੰਮ ਦਾ ਕਹਿੰਦਾ, ਬਾਹਰ ਹੀ ਕਰਦਾ। ਪਿੰਡ 'ਚ ਇਹਨੂੰ ਕੋਈ ਨਹੀਂ ਕਹਿੰਦਾ।
ਕੋਈ ਨਹੀਂ ਸਕਦਾ।
ਮੰਨ
ਸਹੀ ਆ। ਮਿਊਟ ਘੜੁੱਕਾ ਮਿਊਟ ਤੇ ਲਾ ਦੀ, ਆਵਾਜ਼ ਆਵਾਜ਼ ਨਹੀਂ ਹੋਣੀ ਚਾਹੀਦੀ ਇੱਥੇ ਘੜੁੱਕੇ ਦੀ, ਮਿਊਟ ਤੇ ਚਾਹੀਦਾ ਆ। ਇਹ ਲੰਗਰ ਠੰਡਿਆਂ ਦਾ, ਠੰਡਿਆਂ ਦਾ ਲੰਗਰ ਸਾਡੇ ਆ ਚਾਚਾ ਫੌਜੀ ਸਾਹਿਬ ਵੱਲੋਂ ਲੰਗਰ ਆਇਆ ਜੀ ਠੰਡਿਆਂ ਦਾ।
ਚਾਚਾ ਜੀ ਠੰਡਿਆਂ ਦਾ ਲੰਗਰ ਲੱਗਾ।
ਖੇਚਰੋ ਤਿਆਰੀ, ਆ ਗਏ ਬਰਫ ਲੈ ਕੇ।
ਬਰਫ ਚਾਹੀਦੀ, ਬਰਫ ਮੰਗਾਉਣੀ ਆ।
Digital meter, digital ਢਾਕੇ ਰੱਖਿਆ।
digital meter ਢੱਕ ਕੇ ਰੱਖੇ ਮੂੰਹ ਗਾੜੀ ਆਏ ਆਏ
ਹੂਟਰ ਕਿਤੇ ਆ? ਆ ਹੂਟਰ ਲੱਗਾ ਆ। ਡਿਜੀਟਲ ਡਿਜੀਟਲ ਮੀਟਰ ਆ ਇਹ ਮੀਟਰ ਸਿਰਫ ਆ ਡਰਾਈਵਰ ਬੰਦਾ ਵੇਖ ਸਕਦਾ ਵਾ।
ਐ ਕਰੇ
ਮੈਂ ਤੈਨੂੰ ਦੱਸਾਂ, ਦੋਵਾਂ ਹੱਥਾਂ ਨਾਲ ਚਲਾ। ਪੈਲੀਆਂ ਬੜੀਆਂ ਨੀਵੀਆਂ ਸੀ,
ਵੇਨਾ ਵੇਨਾ ਗਾਣਾ ਤੋਰਦੀ।
ਪੈਲੀਆਂ ਬੜੀਆਂ ਨੀਵੀਆਂ ਈ ਉਹ।
ਇਹ ਬਣਾਉਣੀ ਆ ਬੀਬੀਆਂ ਲਈ, ਲੋਹ ਵਾਲਿਆਂ ਲਈ।
ਆਹੋ ਆਹੋ, ਨਹੀਂ ਚਾਹੀਦੀ ਆ ਗਰਮੀ ਜਿਹੜੀ
ਗਰਮੀ ਬੜੀ ਆ ਜੀ, ਅੱਗ ਵਰਦੀ ਐ, ਬੀਬੀਆਂ ਨੂੰ ਬਣਾ ਕੇ ਪਿਆਉਣਾ ਜਲ ਸਾਰਾ। ਹੋ ਗਏ ਪੰਜ ਕਿਲੋ ਜਾਂ ਥੋੜੇ ਜੇ?
ਇਹ ਲੰਡਰਾ ਲੁੰਡਰਾ ਨਹੀਂ ਉਹਨਾਂ ਦੇ
ਨਾ ਹੀ ਨਾ, ਲਾਂਡਰਾਂ ਨੂੰ ਉਹ ਲਾਂਡਰ ਤੇ ਰਜਾਏ ਨਹੀਂ ਜਾਣੇ, ਇਹ ਬੀਬੀਆਂ ਤੱਕ ਹੀ ਪਹੁੰਚਣਾ ਵਾ।
ਬੀਬੀਆਂ ਦਾ
ਉਹਨਾਂ ਬੈਠਿਆਂ ਨੇ ਕਰੀ ਜਾਣਾ, ਆ ਵੀ ਆਉਣ ਦੋ, ਆ ਵੀ ਆਉਣ ਦੋ। ਨਹੀਂ ਨਹੀਂ, ਇਹ ਇਕੱਲੇ ਜਿਹੜੀਆਂ ਲੋਹ ਤੇ ਬੀਬੀਆਂ ਉਹਨਾਂ ਲਈ ਆ।
ਪ੍ਰੋਗਰਾਮ ਬਹੁਤ ਵਧੀਆ ਕੀਤਾ ਹੈਗਾ।
ਪ੍ਰੋਗਰਾਮ ਬੜਾ ਘੈਂਟ ਆ।
ਡਰਾਈਵਰ ਚੇਂਜ ਹੋਣ ਵਾਲਾ ਹੈ।
Driver change, driver change.
Waheguru Satnam, ਬਾਬਾ ਸੁੱਖ ਰੱਖੀ। ਹੁਣ ਰੱਬ ਰੱਬ ਕਰਨਾ ਪੈਣਾ ਹੁਣ ਇਹਦੇ ਵੀਰ ਦੇ ਲਾਗੇ, ਤੇ ਰੱਬ ਹੀ ਬਚਾਵੇ ਇਹ ਤੋਂ। ਆ ਵੀਰ, ਆ ਵੀਰ ਤੋਂ।
ਭਾਊ ਪਛਾਣ ਕਰ ਲਈ ਗੱਡੀ ਦੀ ਬ੍ਰੇਕ ਬਹੁਤ ਜ਼ਿਆਦੀ।
ਆਹ ਵੇਖੋ ਕਿੰਨਾ ਹੜਵਾ ਮੋਟਰਸਾਈਕਲ ਤੇ ਆਂਦਾ, ਪਛਾਣ ਕਰ ਲਈ। ਉਹ ਕਿੱਧਰ ਲੱਗਾ?
ਉਹ ਭਰਾਵਾ ਤੇ ਇਹਦੀ ਬ੍ਰੇਕ ਬਰੂਕ
ਆ ਵੇਖ ਲੋ,
ਡਰਾਈਵਰੀ ਆਪ ਕਰਨੀ ਪਈ, ਆਪ ਹੋਣਾ ਪਿਆ ਮੂਰੇ ਉਲਟਾ ਨੂੰ।
ਆਪ ਕਰਨੀ ਹੁਣ।
ਜਾਂਦੀ ਆ ਗੱਡੀ ਤੇਰੀ
ਆਹ ਵੇਖ ਲੋ ਗੱਡੀ ਜਾਣ ਦੀ। ਵਾਹਿਗੁਰੂ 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 ਸਤਨਾਮ। ਆਹ ਗੇਅਰ ਨਹੀਂ ਪੈਣ ਦੇ ਡਰਾਈਵਰ ਸਾਹਿਬ ਕੋ। ਵੇਖੋ ਵੇਖੋ,
ਪੈ ਗਿਆ
ਖਿੱਚਦਾ ਸੜਿਆਲੇ ਵਾਲੇ ਰਾਹ ਨੂੰ। ਬੌਕਲਾ ਸਾਹਿਬ ਨੂੰ ਤਿਆਰੀਆਂ ਜੇ, ਸੰਗਤ ਜਾ ਰਹੀ ਆ।
ਯਾਰ। ਅਸੀਂ ਆਪਣੇ ਪਿੰਡ 'ਚ ਸਨੋਫਾਲ ਕਰਨੀ ਆ, ਬਰਫ ਲੈ ਬਰਫ ਦੇ ਗੋਲੇ ਬਣਾਉਣੇ ਆ।
ਬੌਕਲਾ ਸਾਹਿਬ ਬਰਫ਼ ਦੇ ਗੋਲੇ ਬਣਾ ਬਣਾ ਅੱਜ ਸੁੱਟਣੇ ਆ। ਸੜਿਆ ਵਿਊ ਚੈੱਕ ਕਰੋ ਨਾਲੇ ਇੱਕ ਵਾਰੀ ਰੇਸ ਤੇ ਮੜੀ ਲਾੜ ਤੇ ਮਰਾ ਵੇ ਚੈੱਕ ਕਰ।
ਹੈ
ਯਾਰ ਰੇਸ ਲੱਗਣ ਲੱਗੀ ਹੁਣ। ਵੇਟ ਪਾ ਲਿਆ ਟਾਪ ਗੇਅਰ, ਜਾਂਦੀ ਸ਼ੂਵਲੀ। ਓਏ ਓਏ ਓਏ, ਰੱਬ ਬਚਾਵੇ ਬੀਬੀਓ, ਸਾਈਡ ਤੇ ਮਾਤਾ, ਇਹਨਾਂ ਨੂੰ ਨਹੀਂ ਜੇ ਚਲਾਉਣਾ ਆਉਂਦਾ।
ਓਏ ਇਹ ਭਰਾ ਮੇਰੇ ਕੋਲੇ ਜਾਣਾ ਓਏ।
ਆਹ, ਵੇਖੋ ਮਾਤਾ ਜੀ, ਇਹਨਾਂ ਨੂੰ ਨਹੀਂ ਚਲਾਉਣਾ ਆਉਂਦਾ ਵੀਰ ਨੂੰ। ਆਹ ਵੀਰ ਦਾ ਸਕੂਲ ਜੇ, ਇੱਥੇ ਵੀਰ ਪੜਦਾ ਰਿਹਾ, ਪਲੱਸ ਟੂ ਤੱਕ ਇੱਥੇ ਰਿਹਾ ਏ।
ਇੱਥੇ ਨਹੀਂ ਵੀਰ, ਕਾਲਜ ਆ ਮੇਰਾ ਗਾੜੀ ਕਾਲਜ ਆ।
ਪਲੱਸ ਟੂ ਪਲੱਸ ਟੂ ਇਹਨੇ ਇੱਥੇ ਕੀਤੀ ਵੀਰ ਨੇ।
ਆ ਪਹੁੰਚ ਚੁੱਕੇ ਆ ਤੇਰਿਓ, ਪਹੁੰਚ ਚੁੱਕੇ ਆ।
ਵਾਹ ਵਾਹਿਗੁਰੂ, ਸ਼ੁਕਰ ਸ਼ੁਕਰ ਆ ਡਰਾਈਵਰ ਨੇ ਬਚਾਤਾ ਨੂੰ ਬੌਕਲਾ ਸਾਹਿਬ।
ਬਾਬਾ ਕਾ ਸਾਦੀ ਧਰਤੀ ਤੇ ਆ ਬਾਪੂ ਨੇ ਗਾੜੀ ਕਰਕੇ ਬ੍ਰੇਕ ਮਾਰਤੀ।
ਮੈਂ ਆ ਆਉੜਾ ਜਿਹੜਾ ਜਾਣ ਡਿਆ ਬਾਈ, ਚੈੱਕ ਕਰੋ।
ਇਹ ਬਾਪੂ ਨੇ ਬ੍ਰੇਕ ਮਾਰਤੀ, ਇਹਦੀਆਂ ਸੋਵੇਂ ਡਿਸਕ ਬ੍ਰੇਕਰ ਲਾਉਣ ਲੱਗ
ਵਾਹ, ਓਏ ਡਿਸਕ ਬ੍ਰੇਕਾਂ ਲਾ ਦੇ। ਆ ਫੌਜਾਂ ਚੱਲੀਆਂ ਆਪਣੇ ਪਿੰਡ ਮੇਲੇ ਦੇ।
ਓਏ ਆਪਣੇ ਪਿੰਡ ਚੱਲ ਗਏ। ਲੰਗਰ ਬੜੇ ਤਕੜੇ ਆ ਹੈ।
ਵਾਹਿਗੁਰੂ, ਬਾਬਾ ਸੁੱਖ ਰੱਖੇ, ਬਾਬਾ ਸੁੱਖ ਰੱਖੇ। ਬੌਕਲਾ ਸਾਹਿਬ ਪਹੁੰਚਾਤਾ, ਹੁਣ ਫੇਰ ਪਿੰਡ ਪਹੁੰਚਾ ਦੀ।
ਮੈਂ ਨਾ ਗੱਡੀ ਆਪਾਂ ਬੱਲੇ ਬੱਲੇ ਚਲਾਉਣੀ ਆ।
ਮਜ਼ੇ ਮਜ਼ੇ। ਮੀਟਰ ਢੱਕੇ ਆ, ਢੱਕੇ ਢੱਕੇ ਆ।
ਮੀਟਰ ਮੀਟਰ ਜ਼ੀਰੋ ਆ, ਬਾਈ ਜਾਨ ਗੱਡੀ ਵੇਚਣੀ ਪਵੇ ਨਾ ਫੇਰ ਚਲਾ ਕੇ ਆਉਣਾ, ਤਾਂ ਢੱਕੇ ਆ।
ਜ਼ੀਰੋ। ਹਾਂ, ਫੇਰ ਚਲਾ ਕੇ ਦਵਾਂਗੇ ਵੀ ਮੀਟਰ ਚੱਲਦਾ ਵਾ। ਓਕੇ ਗਾਇਸ,
ਆ ਗੁਰੂ ਤੇਗ ਬਹਾਦਰ ਨਗਰ ਇੱਥੇ ਪਲਾਟ ਲੈਣਾ ਵੀ ਤੇਰੇ ਉਹ ਜੇ ਕਿਸੇ ਨੇ ਮੇਰੇ ਤੋਂ ਤੇ ਲਿਆ ਨਹੀਂ ਜਾਣਾ ਐਵੇਂ
ਗੁਰੂ ਤੇਗ ਬਹਾਦਰ। ਕਿਸੇ ਨੇ ਆਪਾਂ ਨੇ ਗੱਡੀ ਕਢਾ ਚੁੱਕੇ ਆ। ਸਾਹਿਬ ਹੁਣ ਤੁਹਾਨੂੰ ਬੈਕ ਕਰਕੇ ਵਿਖਾਉਣਗੇ ਆਪਣੀ ਗੱਡੀ। ਵੇਨੇ ਭਲਾ ਕੀ ਕਰਦੇ, ਕਿ ਰੰਗ ਲਾਉਂਦੇ ਕਿ ਨਹੀਂ। ਸਰਬਜੀਤ ਸਿੰਘ ਜੇ ਉਹਦਾ ਮੁੰਡੇ ਦਾ ਨਾਂ। ਘੜੂਕਾ ਖੜਨਾ ਹੋਵੇ ਕਿਤੇ ਸੰਪਰਕ ਕਰ ਸਕਦੇ ਤੁਸੀਂ।
ਆਹ ਵੀਰ ਦਾ ਨੰਬਰ ਜੇ, ਜੇ ਕਿਸੇ ਨੇ ਘੜੋਕਾ ਖੜਨਾ ਹੋਵੇ ਸਾਈ ਦੇ ਤੇ ਆ ਖੜ ਸਕਦੇ ਜੇ, ਨੰਬਰ ਨੋਟ ਕਰ ਸਕਦੇ ਤੁਸੀਂ। ਬੈਗ ਲੱਗ ਰਿਹਾ ਏ ਮਗਰ ਵੀਰ ਆਈ ਟਵੰਟੀ, ਇਦਾਂ ਦੇ ਦਸ ਛੱਡ ਕੇ ਜਾਣੇ ਪੈਣੇ ਆਪਾਂ ਨੂੰ। ਗੱਲ ਹੈ ਜਾਣ ਇਹ ਵਲੌਗ ਮਿਲਣਾ ਦਾ ਸੱਤਾਂ ਮਿੰਟਾਂ ਦਾ ਇਦਾਂ ਭੱਜਣਾ ਘੜੂਕਾ ਮੋੜਦੇ ਆਂ। ਇਹ ਵਲੌਗ ਮਿਲਣਾ ਦਾ ਸਾਰਾ ਇੱਥੇ ਮੋਕੇ ਨਾਲ ਘੜੂਕਾ ਬੈਕ ਕਰਦੇ ਆਂ। ਆਉਂਦੇ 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 ਜਦੋਂ ਲੱਗ ਜੂ ਦੱਸ ਦੂੰਗਾ, ਜਦੋਂ ਲੱਗ ਗਈ ਨਾਲ ਦੱਸ ਦੂੰਗਾ। ਫੇਰ ਸਿੱਧਾ ਕਰ ਇੱਕ ਵਾਰੀ। ਇਹ ਸਾਰਾ ਵਲੌਗ ਬੈਕ ਕਰਦੇ ਆ ਭਾਂਜਣਾ ਦਾ। ਆ ਲੱਗਾ ਲੱਗਾ ਆ ਵੀਰ ਸਲਾਹ ਦੇਣ ਡਿਆ ਜੇ, ਪਰ ਆ ਇਹਨੂੰ ਨਹੀਂ ਪਤਾ ਲੱਗਦਾ ਵੀ ਕਿੱਦਾਂ ਚਲਾ ਲਈਦਾ ਜਾਂਦਾ ਕੈਮਰਾ, ਇਹਨੂੰ ਇਹਨੂੰ ਨਹੀਂ ਕੋ ਪਤਾ ਲੱਗਦਾ। ਹੁਣ ਸਿੱਧਾ ਸਿੱਧਾ ਲਿਆਉਣ ਡਿਆ ਜੇ, ਪਰ ਹਜੇ ਵੀ ਨਹੀਂ ਕੋਈ ਪਤਾ, ਹਜੇ ਵੀ ਨਹੀਂ ਆਸਾਂ ਹੈਗੀਆਂ ਵੀਰੇ ਤੇ, ਹਨਾ? ਆਹੋ ਹਨਾ ਵੀਰੇ, ਤੇ ਆਸਾਂ ਨਹੀਂ ਨਾ ਹੈਗੀਆਂ ਹਜੇ ਵੀ ਵੀ ਇੱਕੋ ਬੈਗ ਲੱਗੇ ਕਿ ਨਾ ਲੱਗੇ। ਨਹੀਂ ਨਾ ਆਸਿਆਂ ਗਿਆ।
ਪਾਣੀ ਲੈ ਕੇ ਖਲੋਤੇ ਸੀ ਇਹਦੇ ਵਾਸਤੇ, ਹੁਣ ਸਾਨੂੰ ਪੀਣਾ ਪੈਣਾ।
ਆਹੋ, ਪਰ ਇਹ ਤੇ ਆਸਾਂ ਨਹੀਂ ਨਾ ਹੈਗੀਆਂ ਬੈਗ ਲਾਉਣ ਦੀਆਂ।
ਸਾਡੇ ਸਾਹ ਸੋਗੇ ਡਰਾਈਵਰ ਵੇਖ ਕੇ।
ਡਰਾਈਵਰ ਵੇਖ ਕੇ ਆਂਦਾ ਮੇਰੇ ਤੇ ਸਾਹ ਸੁੱਕ ਗਏ। ਆਹ ਵੀਰ ਨੂੰ ਵੇਖ ਕੇ ਤੇ ਉਹ ਵੀਰ ਦੇ ਤੇ ਸਾਹ ਸੁੱਕ ਗਏ, ਆਂਦਾ ਮੇਰੇ ਤੇ। ਮੈਂ ਪਾਣੀ ਪੀਣ ਡਿਆ ਪਿਆ, ਵੀ ਵਿੱਚ ਨਾ ਮਾਰ ਦੇ।
ਇੱਕ ਸੱਚਾ ਗਿਆ ਲੱਦਿਆ ਤੇ ਦੂਜਾ ਭਾਜੀ ਦੋ ਗਏ ਸੀ। ਠੀਕ ਆ ਜੀ। ਨਿੰਬੂ ਆ ਪਏ ਆ ਪਰਲੇ ਬੰਨੇ। ਚਲੋ ਜੀ, ਲੱਦ ਲਏ ਬਲਾਕ ਆਪਾਂ ਬਰਫ਼ ਦੇ ਤੇ ਗੱਡੀ ਲੱਗੇ ਸਟਾਰਟ ਕਰਨ।
ਵਾਹਿਗੁਰੂ।
ਚਾਰ ਕਰ ਗੱਡੀ ਸਟਾਰਟ ਕਰ। ਇਹ ਕੰਡਲੀ ਕੀ ਹੁੰਦਾ ਕੰਡਕਟਰ, ਕਲੀਨਰ, ਇਹ ਕਲੀਨਰ ਆ ਗੱਡੀ।
ਪੰਜਾਹ ਵਾਰੀ ਤੇ ਮਾਮਾ ਟਰੈਕਟਰ ਗੱਡੀ ਨੂੰ ਟਰੈਕਟਰ ਗਿਆ ਘੜੋਕਾ ਸਟਾਰਟ
ਬਸ ਵੇਖ ਲਓ, ਕਲੀਨਰ ਰੱਖਿਆ ਹੈ ਬੰਦਾ, ਵੇਖ ਲਓ।
ਘੜੋਕਾ ਸਟਾਰਟ ਕਰਾ ਲਿਆ ਪੰਜਾਹ ਵਾਰੀ ਤੇ ਮੇਰੇ ਕੋਲ ਦਸ ਵਾਰੀ ਤੇ ਰਾਹ 'ਚ ਬੰਦ ਕੀਤਾ, ਸਠਿਆਲੇ ਲੈ ਕੇ ਇੱਥੇ ਤੱਕ ਤੂੰ ਵਲੌਗ ਮਿਸ ਹੋ ਗਿਆ।
ਇਹ ਚਲੋ ਜੀ। ਨਹੀਂ ਨਹੀਂ, ਤੈਨੂੰ ਕਲੀਨਰ ਸਾਹਿਬ ਤੁਹਾਨੂੰ ਇਹ ਚੀਜ਼ਾਂ ਸਿਖਾਉਣੀਆਂ।
ਇਹ
ਚਲੋ ਜੀ, ਮਿਲਦੇ ਆ ਪਿੰਡ।
ਨਹੀਂ ਨਹੀਂ, ਰਾਹ
ਆਹ ਹੀ ਮੇਰਾ ਕਾਲਜ ਆ, ਸੱਚਿਆਲਾ ਕਾਲਜ।
ਇੱਥੇ ਸਵੇਰੇ ਸਵੇਰੇ ਆਉਂਦਾ ਰਿਹਾ ਇਹ, ਆਪਣੇ ਵੱਡੇ ਭਰਾ ਨੂੰ ਛੱਡਣ, ਨਿੱਕੇ ਵੱਡੇ ਭਰਾ ਨੂੰ ਤੇ ਨਿੱਕੇ ਭਰਾ ਨੂੰ ਛੱਡਣ ਆਉਂਦਾ ਰਿਹਾ ਇਹ।
ਇੱਥੇ ਪੜ੍ਹਦੇ ਰਹੇ,
ਅੱਗੇ ਉਹ ਪੜ੍ਹਦੇ ਹੁੰਦੇ ਤੇ ਇਹ ਛੱਡਣ ਆਉਂਦਾ ਹੁੰਦਾ ਸੀ ਆ ਸਕੂਲੇ, ਆ ਕਾਲਜ ਸੱਚ ਆ ਛੱਡਣ ਆਉਂਦਾ ਹੁੰਦਾ ਸੀ ਯਾਰ।
ਇੱਥੇ ਪੜ੍ਹਦੇ ਰਹੇ ਆ। ਪਰ ਕੀ ਬਣਾਤਾ ਯਾਰ ਜਦੋਂ ਦਾ ਜਦੋਂ ਦਾ
ਹੁਣ ਬਸ ਰੋਡ ਨਿਕਲ ਗਿਆ। ਜਦੋਂ ਦੇ ਇਹ ਪੜ੍ਹ ਕੇ ਹਟੇ ਉਦੋਂ ਦਾ ਕਾਲਜ ਨਹੀਂ ਚੱਲਿਆ ਮੁੜ ਕੇ, ਬੇੜਾ ਹੀ ਗਰਕ ਹੋ ਗਿਆ ਕਾਲਜ ਦਾ।
ਇਹ ਨਾ ਸੱਚੀ ਗੱਲ ਬੰਦ ਹੋ ਗਿਆ ਬਾਅਦ ਚ।
ਆ ਇਹਨਾਂ ਦਾ ਅਲਫਾ ਵਨ ਹੁੰਦਾ ਸੀ ਇੱਥੇ, ਫਿਲਮ ਅਲਫਾ
ਇਹ ਤਾਂ ਇਹ ਮਾਮਾ ਅਲਫਾ ਮੰਨ ਨਹੀਂ ਹੁੰਦਾ, ਇਹ ਆਡੀਟੋਰੀਅਮ ਹੁੰਦਾ ਵਾ।
ਆਡੀਟੋਰੀਅਮ ਹੁੰਦਾ ਸੀ ਇੱਥੇ, ਆਡੀਟੋਰੀਅਮ ਇੱਥੇ।
ਇਹ ਆਡੀਟੋਰੀਅਮ
ਪਰ ਇਹ ਆ ਵੇ
ਆ ਗੀਤ ਬੋਲ ਕੇ ਸਰਚ ਕਰਨ ਡਿਆ ਮੈਂ ਜਦੋਂ ਸ਼ੋਰੂਮ ਚੋਂ ਗੱਡੀ ਸੀ ਤੇ ਲਿਖ ਲਾ ਲਿਖ।
ਬੋਲ ਕੇ ਕੀਤਾ ਤੂੰ ਬਣਾ ਵੀਡੀਓ, ਕੀਤਾ ਕੀਤਾ ਬੋਲ ਕੇ।
ਹੁਣ ਇਹ ਕੀਤਾ ਮੈਂ ਤਾਈਓ ਬਣਾਉਣ ਡਿਆ।
ਆਹੋ
ਚੱਲ ਲਿਖ ਵੇ, ਲਿਖ ਲਿਖ ਫਿਰ। High educated person, high education person ਓਏ, ਹਾਈ ਐਜੂਕੇਟਡ ਸੱਚ। ਆਏ ਓਏ, ਇਹ ਤੇ ਉਹ ਗੱਲ ਹੋ ਗਈ, ਬਾਬਿਆਂ ਨੇ ਚੱਲ ਚੱਲੀਏ, ਬਾਬਿਆਂ ਨਾਲ ਚੱਲ ਚੱਲੀਏ, ਨੰਬਰ ਲੈ ਘੜੂਕਾ ਤੇਰੇ ਯਾਰ ਨੇ, ਬਾਬਿਆਂ ਨੇ ਚੱਲ ਚੱਲੀਏ। ਹੈ ਓਏ ਓ ਬ్రో ਬ్రో ਬ్రో
ਰੱਬ ਹੀ ਬਚਾਵੇ ਹੁਣ ਉਹ ਵਿਚਾਰੇ ਜਾਨਵਰਾਂ ਨੂੰ।
ਨਹੀਂ ਨਹੀਂ।
ਆਪਾਂ ਸਿਗਨਲ ਸਲੋ ਕਰ ਲਿਆ ਵਾ, ਸਲੋ ਡਾਊਨ
ਰੱਬ ਹੀ ਬਚਾ। ਗੁਜਰਾ ਸਾਈਡ ਤੇ ਕਰ ਲੈ, ਇੱਥੇ ਨਹੀਂ ਭਰੋਸਾ ਹੈਗਾ। ਹੋਰ ਕੋਈ ਹੁੰਦਾ ਤੇ ਮੈਂ ਤੈਨੂੰ ਕੋਈ ਕਹਿਣਾ ਨਹੀਂ।
ਪਰੇ ਕਰ ਲਾ।
ਇਹ ਤੇ ਨਹੀਂ ਭਰੋਸਾ ਹੈਗਾ ਵੀਰ ਤੇ, ਉਹਨਾਂ ਨੂੰ ਬਚਾਉਂਦਾ ਬਚਾਉਂਦਾ ਸੂਏ 'ਚ ਨਾ ਲਾ ਲਈ।
ਰਾਹ 'ਚ ਗੱਡੀਆਂ ਹੀ ਬੜੀਆਂ ਮਿਲ ਗਈਆਂ, ਟ੍ਰੈਫਿਕ ਬਹੁਤ ਆ। ਉਹ ਰੁਕ ਜਾ ਭੈਣੇ,
ਟ੍ਰੈਫਿਕ ਬਹੁਤ ਆ। ਉਹ ਵੇ ਭੈਣ ਆਇਓ ਆਏ, ਸੂਏ 'ਚ ਨਾ ਲਾ ਲਈ ਤਾਂ ਜੋ ਕੇ ਮੋੜੀ ਹੋਣਾ। ਕਰੋ ਚੈੱਕ, ਇੱਥੋਂ ਗੁਰਦੁਆਰਾ ਸਾਹਿਬ ਦਿਖਣ ਡਿਆ ਹੋਣਾ ਆਪਣਾ, ਜਿੱਥੇ ਆਪਾਂ ਪਹੁੰਚਣਾ।
ਨਹੀਂ ਦਿਖਣਾ, ਨਹੀਂ ਦਿਖਣਾ, ਨਹੀਂ ਦਿਖਣ ਡਿਆ।
ਓਲੇ ਹੋ ਗਿਆ।
ਆਪਣਾ ਨਹੀਂ ਰਹਿੰਦਾ ਗੁਰੂ ਘਰੇ।
ਗਾਜੀ ਵਾਲ ਮੋਟਰਸਾਈਕਲ ਪਾਰਕਿੰਗ ਇੱਥੇ ਬਣਾ ਚੁੱਕੀ ਆ।
ਮੋਟਰਸਾਈਕਲ ਪਾਰਕਿੰਗ ਹੈ, ਮੋਟਰਸਾਈਕਲ ਪਾਰਕਿੰਗ ਹੈ। ਕਬ ਲੈ ਕਰ ਦੇ
ਸਾਡੇ ਪਿੰਡ ਦੀ ਪ੍ਰਿੰਸੀਪਲ ਜੇ ਉਹ ਸਾਹਮਣੇ, ਸਾਡੇ ਪਿੰਡ ਦੀ ਪ੍ਰਿੰਸੀਪਲ ਆ ਯਾਦਾ, ਜਿਹੜਾ ਲੋਕਾਂ ਦੇ ਪੱਠੇ ਵੜਦਾ, ਕਦੀ ਕਿਸੇ ਦੇ ਕਦੀ ਕਿਸੇ ਦੇ।
ਆ ਯਾਦ ਆ, ਯਾਦ ਯਾਦ ਉਧਰ
ਆ ਗੋਪੀ ਸਾਡੇ ਪਿੰਡ ਦਾ, ਨਿਊਡਲ ਦੇ ਟਿੱਕੀ ਦਾ ਲੰਗਰ ਗੋਪੀ ਬਾਦਸ਼ਾਹ ਵੱਲੋਂ। ਉਹ ਸਿੱਧੂ ਮੂਸੇ ਵਾਲਾ ਨਾਲ ਸੁੱਖ ਐਂਟਰੀ ਦੇ ਖਲੋਤਾ ਸਾਡੇ ਬਾਪੂ ਨੇ ਜਲੇਬੀਆਂ ਕੱਢਤੀਆਂ ਟਾਈਮ ਨਾਲ ਹੀ।
ਐਂਟਰੀ ਤੇ ਖਲੋਤਾ ਪਿੰਡ, ਐਂਟਰੀ ਤੇ ਇਕੱਠ ਹੁੰਦਾ ਮੇਲੇ ਵਾਂਗ। ਓ ਪਰੇ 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 ਪਰੇ।
ਆ ਕਰਿਓ ਮਾੜੇ ਪੀਪੇ ਪਰਾਂ,
ਓਹੋ ਵੇਖੀ ਜੁੱਟ, ਉਹ ਟੈਨਸ਼ਨ ਨਾ ਲੈ ਭਰਾ।
ਕਹਿਣ ਚੁੱਕੀ ਕਹਿਣ ਕਹਿਣ।
ਲੈ
ਵੀਰ ਨੇ ਪਤਾ ਨਹੀਂ ਰਾਜ ਕਿੰਨੀ ਵਾਰੀ ਘੜੂਕਾ ਬੰਦ ਕੀਤਾ। ਇਹਨਾਂ ਆ ਐ ਨਹੀਂ ਕਰਨ ਨੂੰ ਜੀ ਕਰਦਾ, ਇੱਧਰ ਦੇਖਿਓ, ਐ ਨਹੀਂ ਕਰਨ ਨੂੰ ਜੀ ਕਰਦਾ, ਇਦਾਂ ਇਦਾਂ। ਵੇਖੋ ਸਾਡੇ ਪਿੰਡ ਦਾ ਮੇਲਾ, ਉੱਤੋਂ ਦੀ ਉੱਤੋਂ ਦੀ।
ਉੱਤੋਂ ਦੀ ਖੜਨਾ, ਉੱਤੋਂ ਦੀ
ਉਹ ਬਰਫ ਲੈ ਲਓ ਬਰਫ।
ਚੱਲ ਜੁੱਟ ਪਰੇ ਜੀ।
ਮੁਕਾਬਲਾ ਚੋਟੀ ਦਾ, ਮੁਕਾਬਲਾ ਚੋਟੀ ਦਾ।
ਬੰਪਰ ਨਾ ਬੰਪਰ ਲਾਵਾਂਗੇ ਹੁਣ, ਬੰਪਰ ਨਾ ਬੰਪਰ।
ਹੈਨੀ ਦੇ ਘੜੂਕੇ ਨੇ ਲੈ ਆਉਣੀ ਪਾ ਕੇ।
ਇੱਧਰ ਨੂੰ ਲੈ ਜਾ ਮਾਮਾ, ਇੱਕ ਨੂੰ ਕਹਿ ਤੁਰਨਾ ਨਹੀਂ। ਆਉ ਲੈ
ਆ ਜਾਣ ਜਾਣ ਕੇ ਜਗਾਉਣ ਡਿਆ ਮੁੰਡਾ ਟਰੈਕਟਰ। ਐਨੀ ਕਿਤੇ ਓਏ, ਐਨੀ ਕਿਤੇ ਅਸੀਂ ਘੜੂਕੇ ਚ ਲੱਦ ਲਿਆਉਣੀ ਸੀ ਮਾਮਾ।
ਓਏ ਮਾਮਾ, ਤੇ ਤੁਰਨਾ ਨਹੀਂ ਚੱਕਰ ਤੇ।
ਉਹ ਨਹੀਂ ਹਾਲ ਤੇਰਾ। ਚੱਲ ਮੋੜ ਦੇਣ, ਮੋੜ ਦੇ ਇਹਨੂੰ ਕਰਦੇ, ਤੁਰ ਪੈਣਾ ਵਾ।
ਓ ਮਾਮਾ ਮੈਨੂੰ ਆ ਬਾਏ ਖੁੱਭ ਗਿਆ ਤੇ
ਖੋਬ ਗਿਆ ਤੇ ਧੱਕਾ ਲਾ ਲਾਂਗੇ।
ਚੱਲ ਵੇ
ਆ ਸਾਡੇ ਪਿੰਡ ਦੇ ਮੁੰਡੇ ਨੌਜਵਾਨ ਗੱਭਰੂ ਗਾਜੀਵਾਲ ਦੇ ਪੂਰੇ ਜਾਂਦਾ।
ਆ ਸਲਿੱਪਾਂ ਬਣ ਗਈਆਂ, ਆ ਸਲਿੱਪਾਂ ਸਲਿੱਪਾਂ ਚੱਕ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਾਂਦਾ ਲਾਟਾ ਮਾਰਦਾ
ਮੈਂ ਕਿਹਾ ਸੀਗਾ
ਆ ਯਾਰ। ਦੇਖੋ ਗਾਜੀਵਾਲ ਦਾ ਮੇਲਾ। ਉਹ ਸਾਡੇ ਪਿੰਡ ਦਾ ਮੁੰਡਾ ਮਨਦੀਪ ਸਿੰਘ ਮੰਨਾ ਸੇਵਾ ਕਰਦਾ ਹੋਇਆ ਘੋੜਿਆਂ ਦੀ।
ਮਨਾ। ਚੱਲ ਖਲੋ ਜਾ ਹੁਣ,
ਉਹ ਕਿੱਲੇ ਦੇ ਨਾਲ ਚਾੜਦੀ।
ਖਲੋ ਜਾ।
ਮਨਪ੍ਰੀਤ ਸਿੰਘ ਮੰਨਾ ਐਮਐਲਏ ਦੀ ਚੋਣ ਜਾ ਉਹਦਾ ਲੜਿਆ, ਪਰ ਇਹਨੂੰ ਘਰੋਂ ਵੀ ਨੀ ਵੋਟਾਂ ਪਈਆਂ, ਆਪਣੇ ਆਪਣੇ ਪਿੰਡੋਂ ਵੀ ਨੀ ਵੋਟਾਂ ਪਈਆਂ ਇਹਨੂੰ। ਆਹ ਸਾਡੇ ਪਿੰਡ ਦਾ ਬਾਵਾ ਕਹਿੰਦੇ ਜੇ ਔੜਾ ਰਣਜੀਤ ਬਾਵਾ ਨਾ ਸਮਝ ਲਿਓ, ਚੰਦ ਬਾਵਾ ਜੇ। ਆਹ ਨੂਰਾ, ਆਹ ਸਾਡਾ ਚਾਚਾ ਭਾਲੂ।
ਬਰਫ ਓਏ ਗੱਲ ਸੁਣੋ,
ਆਹ ਸਾਡੀਆਂ ਫੌਜਾਂ।
ਇਹ ਮਸ਼ੀਨ ਚੜਾਵਾ ਚੜਿਆ ਜੀ ਆਟਾ ਗੁੰਨਣ ਵਾਲੀ ਮਸ਼ੀਨ ਦਾ, ਤੇ ਆਹ ਬੰਦੇ ਨੂੰ ਆਟਾ ਹੱਥਾਂ ਨਾਲ ਗੁੰਨ ਲਾ। ਆਹ ਹੱਥ ਧੋਤੇ ਓਏ, ਸੇਵਾ ਡੈ ਪਿਆ ਕਰਨ। ਚੱਲ ਚਲਾ ਓਏ, ਚਲਾ ਓਏ, ਚਲਾ ਚਲਾ ਚਲਾ। ਆਵੇ ਗਿੰਦਰ ਵਾਲੇ ਉਧਰ, ਗਿੰਦਰ ਵਾਲੇ ਕਿੱਧਰ? ਉਧਰ ਉਧਰ। ਇਹ ਵਲੌਗ ਵਾ ਪੁੱਤ, ਵਲੌਗ 'ਚ ਬੈਠੀ ਏ। ਇਹ ਚਮਚਾ ਫੇਰਦਾ।
ਇਹ ਆ ਇੱਕੋ ਵਾਰੀ ਇੱਕੋ ਚਮਚੇ 'ਚ ਖਾ ਸਕਦਾ ਤੂੰ, ਗਰੰਟੀ ਆ। ਗਰਮ ਜਿਆਦੀ ਆ। ਇਹ ਜੀ ਟੁੱਟ ਕੇ ਗੋਲ ਗੱਪਿਆਂ ਗੋਲ ਗੱਪੇ।
ਆਵੇ ਹੁਣ ਖਲੋਤਾ ਓਏ। ਦੀਪ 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 ਵੱਲ ਵੇ।
ਦੀਪ।
ਓਏ।
ਕਰ ਲਏ ਆ ਕਿਆ ਪਹਿਲਾਂ ਹੀ ਕੀਤੇ ਆ। ਆਹ ਨਵਾਂ ਗੋਲ ਗੱਪੇ ਵਾਲਾ ਵਾ ਨਾਲ। ਕੀ ਹਾਲ ਜੀ?
ਪਾਣੀ ਗਰਮ ਓਏ, ਗਰਮ ਪਾਣੀ ਲੈ ਗਿਆ। ਜਿੰਨਾ ਜਿੰਨਾ ਖੁੱਲਾ ਵਾ ਨਾ ਇੰਨਾ।
ਕਹਿੰਦੇ ਜੀ ਮੁੰਡੇ ਡਟ ਗਏ ਆ, ਸ਼ਾਮਾਂ ਦੀ ਸੇਵਾ ਲਾ।
ਸਾਰਾ ਦਿਨ ਵਲੋਗ ਬਣਾ ਨਹੀਂ ਪਾਏ ਫਿਲਹਾਲ, ਸੇਵਾ ਦਾ
ਡਟ ਗਏ ਕਹਿੰਦੇ ਜੀ, ਡਟ ਗਏ।
ਰੁਕ ਜਾ ਮੁੰਡਿਆ, ਸ਼ੇਰੂ ਆ ਕੌਲੇ ਨਾ ਸੁੱਟ, ਕੌਲੇ ਨਾ ਸੁੱਟ, ਪਹਿਲਾਂ ਕੱਲੀਆਂ ਥਾਲੀਆਂ। ਚੱਲ ਕਿੱਥੋਂ ਆਇਆ ਤੂੰ ਵੀ ਬਣਾ ਆ ਕਰ ਲਾ।
ਕਹਿੰਦੇ ਜੀ ਮੁੰਡੇ ਸੇਵਾ ਕਰਕੇ ਥੱਕ ਗਏ ਨਾ, ਠੰਡਾ ਵੀ ਚੱਲਣ ਦਾ ਵੀ ਸੇਵਾ ਹੈ। ਡਟੇ ਪਏ ਨੇ। ਉਹ ਤੁਹਾਡਾ ਭਲਾ ਜੀ। ਬਾਟਿਆਂ ਦੇ ਠੰਡੇ, ਬਾਟਿਆਂ ਦੇ ਠੰਡੇ। ਇਹ ਕੰਮ ਸਿਰਫ ਪੰਜਾਬ 'ਚ ਹੀ ਹੋ ਸਕਦਾ ਲਗਭਗ।
ਉਹ ਲੂਣ ਲਿਆਈ, ਲੂਣ।
ਆ ਪਾ ਦੇ।